ਸਤਿ ਸ਼੍ਰੀ ਅਕਾਲ ਜੀ, ਐਨਆਰ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਤਰਾਮ ਸਿੰਘ ਮਠੋਈ ਤੇ ਲੈ ਕੇ ਹਾਜ਼ਰ ਹਾਂ ਫਟਾਫਟ ਖਬਰਾਂ। ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ ਨਜ਼ਰ ਮਾਰਾਂਗੇ। ਲੈਂਡ ਪੂਲਿੰਗ ਸਕੀਮ ਤੇ ਲੱਗੀ ਰੋਕ। ਹਾਈ ਕੋਰਟ ਵਿੱਚ ਜੋ ਲੈਂਡ ਪੂਲਿੰਗ ਮਾਮਲਾ ਪਹੁੰਚਿਆ ਹੋਇਆ ਤਾਂ ਉਸ ਤੇ ਸੁਣਵਾਈ ਹੋਈ ਹੈ ਤੇ ਹਾਈ ਕੋਰਟ ਨੇ ਸਰਕਾਰ ਦੇ ਵਕੀਲ ਤੋਂ ਕਈ ਅਹਿਮ ਸਵਾਲ ਜਿਹੜੇ ਪੁੱਛੇ, ਤਾਂ ਉਸ ਦੇ ਚੱਲਦਿਆਂ ਫਿਰ ਹਾਈ ਕੋਰਟ ਵੱਲੋਂ ਇਸ ਸਕੀਮ ਤੇ ਰੋਕ ਲਗਾ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਸੱਤ ਅਗਸਤ ਤੱਕ ਇਸ ਸਕੀਮ ਤੇ ਰੋਕ ਲਗਾਈ ਗਈ ਹੈ ਤੇ ਉੱਥੇ ਹੀ ਇਸ ਸਕੀਮ ਨੂੰ ਲੈ ਕੇ ਸਰਕਾਰ ਨੂੰ ਕਈ ਝਾੜ ਵੀ ਜਿਹੜੀ ਆ ਕਾਫੀ ਪਾਈ ਗਈ ਆ। ਤਾਂ ਉਧਰ ਹੁਣ ਭਲਕੇ ਇਸ ਤੇ ਸੁਣਵਾਈ ਹੋਏਗੀ ਤੇ ਦੇਖਣਾ ਹੋਏਗਾ ਹਾਈ ਕੋਰਟ ਹੋਰ ਕਿਹੜੇ ਆਦੇਸ਼ ਜਾਰੀ ਕਰਦਾ ਹੈ। ਮੰਤਰੀ ਹਰਜੋਤ ਸਿੰਘ ਬੈਂਸ ਨੂੰ ਲੱਗੀ ਧਾਰਮਿਕ ਸਜ਼ਾ। ਤਾਂ ਬੀਤੇ ਦਿਨ ਹੀ ਜੋ ਮਾਮਲਾ ਸਾਹਮਣੇ ਆਇਆ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦਰਮਿਆਨ ਭੰਗੜੇ ਪਾਏ ਗਏ ਸੀ ਅਤੇ ਉਸੇ ਮਾਮਲੇ ਨੂੰ ਲੈ ਕੇ ਜੋ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਪਹੁੰਚਿਆ ਸੀ ਸੀ ਉਸੇ ਨੂੰ ਲੈ ਕੇ ਅੱਜ ਤਲਬ ਕੀਤੇ ਗਏ ਸੀ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਉਸੇ ਦੇ ਚੱਲਦਿਆਂ ਉਹਨਾਂ ਨੂੰ ਧਾਰਮਿਕ ਸਜ਼ਾ ਲਗਾਈ ਗਈ ਆ ਅਤੇ ਜਿਹੜੇ ਆ ਗਿਆਰਾਂ ਸੌ ਰੁਪਏ ਦੀ ਦੇਗ ਕਰਵਾਉਣ ਦੇ ਵੀ ਹੁਕਮ ਹੋਏ ਨੇ। ਜੋ ਹੁਕਮ ਹੋਇਆ ਮੈਂ ਇਨ ਬਿਨ ਮੰਨਾਂਗਾ, ਇਹ ਮੰਤਰੀ ਹਰਜੋਤ ਸਿੰਘ ਬੈਂਸ ਨੇ ਜਿਹੜੇ ਆ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗੱਲ ਕਹੀ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਜਿਵੇਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਲਗਾਈ ਗਈ ਹੈ ਤਾਂ ਉਧਰ ਪੱਤਰਕਾਰ ਇਸ ਮਾਮਲੇ ਸੰਬੰਧੀ ਜਿਵੇਂ ਹੀ ਸਵਾਲ ਪੁੱਛਦੇ ਆ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਨਿਮਾਣਾ ਸਿੱਖ ਹਾਂ, ਤਾਂ ਜਿਵੇਂ ਹੀ ਮੈਨੂੰ ਸਜ਼ਾ ਹੋਈ ਹੈ, ਜੋ ਵੀ ਹੁਕਮ ਹੋਏ ਨੇ ਮੈਂ ਇਨ ਬਿਨ ਮੰਨਾਂਗਾ। ਪੌਂਗ ਡੈਮ 'ਚ ਛੱਡਿਆ ਗਿਆ ਪਾਣੀ। ਤਾਂ ਲਗਾਤਾਰ ਜੋ ਹਿਮਾਚਲ ਪ੍ਰਦੇਸ਼ ਵਿੱਚ ਮੀਂਹ ਪੈ ਰਿਹਾ ਤਾਂ ਉਸ ਦੇ ਚੱਲਦਿਆਂ ਪੌਂਗ ਡੈਮ 'ਚ ਕਾਫੀ ਪਾਣੀ ਦਾ ਪੱਧਰ ਵੱਧ ਗਿਆ ਸੀ, ਤਾਂ ਅਜਿਹੇ ਵਿੱਚ ਪੌਂਗ ਡੈਮ 'ਚ ਹੋਰ ਪਾਣੀ ਜਿਹੜਾ ਛੱਡ ਦਿੱਤਾ ਗਿਆ। ਤਾਂ ਬੀਤੇ ਦਿਨ ਤੋਂ ਲਗਾਤਾਰ ਮੀਂਹ ਪੈਣ ਕਾਰਨ ਹਿਮਾਚਲ 'ਚ ਕਾਫੀ ਹਾਲਾਤ ਜਿਹੜੇ ਆ ਉਹ ਵਿਗੜੇ ਹੋਏ ਨੇ, ਤਾਂ ਅਜਿਹੇ ਵਿੱਚ ਪੌਂਗ ਡੈਮ ਵਿੱਚ ਪੰਜ ਵਜੇ ਜਿਹੜਾ ਪਾਣੀ ਛੱਡਿਆ ਗਿਆ ਹੈ। ਖਾਣ ਵਾਲੀਆਂ ਵਸਤੂਆਂ ਨੂੰ ਲੈ ਕੇ ਸਖਤ ਹੋਈ ਸਰਕਾਰ। ਤਾਂ ਲਗਾਤਾਰ ਜੋ ਖਾਣ ਵਾਲੀਆਂ ਵਸਤੂਆਂ ਨੂੰ ਲੈ ਕੇ ਜੋ ਅਹਿਮ ਜਿਹੜੀ ਆ ਜਾਣਕਾਰੀ ਸਾਹਮਣੇ ਆ ਰਹੀ ਹੈ ਤੇ ਇੱਕ ਤੋਂ ਬਾਅਦ ਇੱਕ ਘਟਨਾ ਸਾਹਮਣੇ ਆ ਰਹੀ ਹੈ, ਤਾਂ ਅਜਿਹੇ ਵਿੱਚ ਹੁਣ ਸਰਕਾਰ ਨੇ ਸਿੱਧੀ ਜਿਹੜੀ ਹੈ ਚੇਤਾਵਨੀ ਦਿੱਤੀ ਹੈ ਕਿ ਘਿਓ ਸਮੇਤ ਜੋ ਵੀ ਖਾਣ ਵਾਲੀ ਚੀਜ਼ ਵਿੱਚ ਜੇਕਰ ਕੋਈ ਮਿਲਾਵਟ ਪਾਈ ਗਈ ਤਾਂ ਨਾਲ ਦੀ ਨਾਲ ਦੁਕਾਨਦਾਰ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਪੰਜਾਬ ਵਿੱਚ ਵੱਡਾ ਧਮਾਕਾ, ਕਈ ਲੋਕਾਂ ਦੀ ਹੋਈ ਮੌਤ। ਤਾਂ ਦੱਸ ਦਈਏ ਕਿ ਮੋਹਾਲੀ ਵਿੱਚ ਉਸ ਸਮੇਂ ਭਗਦੜ ਮਚ ਗਈ ਜਦੋਂ ਮੋਹਾਲੀ ਦੇ ਇੰਡਸਟਰੀ ਏਰੀਆ ਫੇਜ਼ ਨੌ ਵਿੱਚ ਅਚਾਨਕ ਆਕਸੀਜਨ ਪਲਾਂਟ ਵਿੱਚ ਇੱਕ ਸਿਲੰਡਰ ਫਟਣ ਕਾਰਨ ਕਾਫੀ ਜਿਹੜੇ ਆ ਹਾਲਾਤ ਵਿਗੜ ਗਏ ਤੇ ਉੱਥੇ ਹੀ ਮੌਕੇ ਤੇ ਜੋ ਜਾਣਕਾਰੀ ਮਿਲੀ ਹੈ ਕਿ ਦੋ ਲੋਕਾਂ ਦੀ ਮੌਤ ਹੋ ਗਈ ਹੈ ਤੇ ਤਿੰਨ ਲੋਕ ਜ਼ਖਮੀ ਹੋ ਗਏ ਨੇ। ਡੀਸੀ ਦਫ਼ਤਰ ਬਾਹਰ ਮਹਿਲਾ ਨੇ ਨਿਗਲੀ ਜ਼ਹਿਰੀਲੀ ਚੀਜ਼। ਤਾਂ ਡੀਸੀ ਦਫ਼ਤਰ ਪਟਿਆਲਾ ਦੇ ਬਾਹਰ ਇੱਕ ਮਹਿਲਾ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਕਿ ਮੌਕੇ ਤੇ ਹੀ ਹਸਪਤਾਲ ਦਾਖਲ ਕਰਵਾਇਆ ਗਿਆ। ਤੇ ਉੱਥੇ ਹੀ ਮਹਿਲਾ ਦੇ ਦੋਸ਼ ਨੇ ਕਿ ਲਗਾਤਾਰ ਕਈ ਦਿਨਾਂ ਤੋਂ ਉਹ ਡੀਸੀ ਦਫ਼ਤਰ ਆ ਰਹੇ ਨੇ ਪਰ ਉਹਨਾਂ ਦੀ ਕਿਸੇ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ। ਪਰ ਉਧਰ ਡੀਸੀ ਦਫ਼ਤਰ ਨੇ ਕਿਹਾ ਹੈ ਕਿ ਅਸੀਂ ਸਾਰੀ ਗੱਲਬਾਤ ਜਿਹੜੀ ਉਹਨਾਂ ਦੀ ਤਰੀਕੇ ਨਾਲ ਸੁਣ ਰਹੇ ਹਾਂ ਤੇ ਸਮੱਸਿਆ ਦਾ ਹੱਲ ਕੱਢ ਰਹੇ ਹਾਂ, ਪਰ ਪਤਾ ਨਹੀਂ ਕਿਉਂ ਮਹਿਲਾ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ ਜੋ ਕਿ ਹੁਣ ਬਿਲਕੁਲ ਠੀਕ ਨੇ। ਬਿਕਰਮ ਮਜੀਠੀਆ ਨੂੰ ਫਿਲਹਾਲ ਨਹੀਂ ਮਿਲੀ ਕੋਈ ਰਾਹਤ। ਤਾਂ ਆਮਦਨ ਤੋਂ ਵੱਧ ਮਾਮਲੇ 'ਚ ਵਿਜੀਲੈਂਸ ਵੱਲੋਂ ਜੋ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਇਸ ਸੰਬੰਧੀ ਜਿਹੜੇ ਅਹਿਮ ਅੱਜ ਸੁਣਵਾਈ ਹੋਈ ਆ ਮੋਹਾਲੀ ਕੋਰਟ ਵਿੱਚ, ਤਾਂ ਅੱਜ ਉਸ ਤੇ ਕੋਈ ਫੈਸਲਾ ਸਾਹਮਣੇ ਨਹੀਂ ਆਇਆ, ਤਾਂ ਭਲਕੇ ਇਸ ਤੇ ਕੋਈ ਨਾ ਕੋਈ ਫੈਸਲਾ ਆ ਸਕਦਾ, ਪਰ ਫਿਲਹਾਲ ਬਿਕਰਮ ਮਜੀਠੀਆ ਨੂੰ ਕੋਈ ਰਾਹਤ ਨਹੀਂ ਮਿਲੀ ਹੈ। ਇੱਕਦਮ ਚੜ੍ਹ ਆਇਆ ਘੱਗਰ ਦਰਿਆ, ਕਈ ਪਿੰਡਾਂ 'ਚ ਅਲਰਟ ਜਾਰੀ। ਪਟਿਆਲਾ ਜ਼ਿਲ੍ਹੇ ਦੇ ਕਈ ਪਿੰਡਾਂ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ, ਕਿਉਂਕਿ ਘੱਗਰ ਦਰਿਆ 'ਚ ਕਾਫੀ ਪਾਣੀ ਦਾ ਪੱਧਰ ਵੱਧ ਗਿਆ ਤੇ ਅਜਿਹੇ ਵਿੱਚ ਮੌਕੇ ਤੇ ਪ੍ਰਸ਼ਾਸਨ ਨੇ ਐਲਾਨ ਕੀਤਾ ਕਿ ਕੋਈ ਵੀ ਘੱਗਰ ਦਰਿਆ ਦੇ ਨੇੜੇ ਨਾ ਜਾਵੇ ਅਤੇ ਕਿਸੇ ਵੀ ਤਰ੍ਹਾਂ ਦੇ ਅਫਵਾਹ ਨਾ ਫੈਲਾਈ ਜਾਵੇ ਅਤੇ ਪਾਣੀ ਤੋਂ ਸਤਰਕ ਰਿਹਾ ਜਾਵੇ। ਪੰਜ ਜ਼ਿਲ੍ਹਿਆਂ 'ਚ ਸਕੂਲ ਕਾਲਜ ਬੰਦ ਅਤੇ ਆਈਐਮਡੀ ਦੇ ਰੈੱਡ ਅਲਰਟ ਪਿੱਛੋਂ ਲਿਆ ਗਿਆ ਫੈਸਲਾ। ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਪੰਜ ਜ਼ਿਲ੍ਹਿਆਂ 'ਚ ਸਕੂਲ ਬੰਦ ਕਰ ਦਿੱਤੇ ਗਏ ਨੇ ਅਤੇ ਜਿਵੇਂ ਹੀ ਰੈੱਡ ਅਲਰਟ ਜਾਰੀ ਹੋਇਆ ਤਾਂ ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ, ਕਿਉਂਕਿ ਲਗਾਤਾਰ ਮੀਂਹ ਕਾਰਨ ਹਿਮਾਚਲ ਵਿੱਚ ਕਾਫੀ ਹਾਲਾਤ ਵਿਗੜ ਰਹੇ ਨੇ ਅਤੇ ਇਸੇ ਦੇ ਚੱਲਦਿਆਂ ਪ੍ਰਸ਼ਾਸਨ ਨੇ ਪੰਜ ਜ਼ਿਲ੍ਹਿਆਂ 'ਚ ਫੈਸਲਾ ਲਿਆ ਹੈ ਕਿ ਸਕੂਲ ਬੰਦ ਰੱਖੇ ਜਾਣ। ਇਹ ਸਨ ਅੱਜ ਦੀਆਂ ਅਹਿਮ ਵੱਡੀਆਂ ਖਬਰਾਂ। ਅਜਿਹੀਆਂ ਹੀ ਖਬਰਾਂ ਲੈ ਕੇ ਮੁੜ ਤੋਂ ਜੁੜਾਂਗੇ, ਬਣੇ ਰਹੋ ਐਨਆਰਆਈ ਟੀਵੀ ਨਾਲ।